ਗੁਰਦੁਆਰਾ ਮਿਸਲ ਬਾਬਾ ਸ਼ਾਮ ਸਿੰਘ ਅਟਾਰੀ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ ਖਾਬੜ ਖੇੜੀ ਮੁੱਖ ਦਫ਼ਤਰ ਬਾਸਰਕੇ ਭੈਣੀ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ ਦੇ ਲਈ ਯਾਤਰਾ ਹੋਈ ਰਵਾਨਾ। AV Punjab News ਦੀ ਖਾਸ ਰਿਪੋਰਟ।
ਇੱਕ ਜੈਕਾਰਾ ਲਾ ਦਿਓ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਭਾਵੇ। ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਸਿੰਘ ਅਟਾਰੀ, ਜਥੇਦਾਰ ਬਾਬਾ ਬਲਬੀਰ ਸਿੰਘ ਜੀ ਖਾਬੜ ਖੇੜੀ, ਮਿਸਲ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ ਮਾਝਾ। ਅੱਜ 25 ਤਰੀਕ ਦਿਨ ਵੀਰਵਾਰ ਵਾਲੇ ਦਿਨ ਫੌਜਾਂ ਅੱਜ ਪਿੰਡ ਬਾਸਰਕੇ ਭੈਣੀ ਆਪਣੇ ਹੈੱਡਕੁਆਟਰ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਦੁਸਹਿਰੇ ਦੇ ਮੌਕੇ ਹਰ ਸਾਲ ਦੀ ਤਰ੍ਹਾਂ ਮਾਤਾ ਸਾਹਿਬ ਦੇਵਾਂ ਜੀ ਦੇ ਪੜਾਅ ਤੇ ਜਾਂਦੇ ਹੋਏ ਮਹਾਰਾਸ਼ਟਰ ਨੰਦੇੜ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਫੌਜਾਂ ਯਾਤਰਾ ਕਰਨ ਜਾ ਰਹੀਆਂ ਨੇ। ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਅਤੇ ਮੈਂਬਰ ਸਾਹਿਬਾਨਾਂ ਦੇ ਪ੍ਰਧਾਨ ਸਾਹਿਬਾਨ ਬਰਾਬਰ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸੰਗਤਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਦੀ ਤਰ੍ਹਾਂ 2008 ਵਿੱਚ ਮਿਸਲ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ, ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ ਘੋੜਿਆਂ ਵਾਲੀਆਂ ਫੌਜਾਂ 2008 ਦੇ ਵਿੱਚ ਪੈਦਲ ਯਾਤਰਾ ਪਹਿਲੀ ਵਾਰ ਗਏ ਸੀਗੇ। ਦਾਸ ਦੀ ਕਿਰਪਾ ਇਸੇ ਤਰ੍ਹਾਂ ਪਰਮੇਸ਼ਰ ਨੇ ਕਿਰਪਾ ਕੀਤੀ ਆ, ਦਾਸ ਨੂੰ ਸੇਵਾ ਬਖਸ਼ੀ ਆ ਵੀ ਹਰ ਸਾਲ ਦੀ ਤਰ੍ਹਾਂ ਪਹਿਲੇ ਤੋਂ ਘੋੜੇ ਤੇ ਰੇੜੇ ਤੇ ਊਠਾਂ ਸਮੇਤ ਗਏ ਸੀ। ਹੁਣ ਇਸ ਵੇਲੇ ਗੱਡੀਆਂ ਪਰਮੇਸ਼ਰ ਨੇ ਦਿੱਤੀਆਂ ਨੇ, ਸੰਗਤਾਂ ਦੇ ਸਹਿਯੋਗ ਦੇ ਨਾਲ ਤੇਲ ਪਾਣੀ ਹਰ ਤਰੀਕੇ ਗੁਰਦੁਆਰਾ ਸਾਹਿਬਾਨਾਂ ਦੇ ਜਿੰਨੇ ਵੀ ਆ ਇੰਚਾਰਜ, ਸੰਤ ਸਮਾਜ, ਸੰਤ ਸਾਧੂ ਜਿੰਨੇ ਵੀ ਪ੍ਰਧਾਨ, ਮੈਨੇਜਰ ਸਾਰੇ ਸਹਾਇਤਾ ਕਰਦੇ ਨੇ, ਰਸਤੇ 'ਚ ਜਾਂਦੇ ਲੰਗਰ ਪਾਣੀ ਦੀ ਸੇਵਾ ਕਰਦੇ ਨੇ, ਘੋੜਿਆਂ ਵਾਸਤੇ ਦਾਣਾ ਫੱਕਾ ਦਿੰਦੇ ਨੇ। ਇਸ ਕਰਕੇ ਸਾਰਿਆਂ ਦਾ ਕੋਟ ਕੋਟ ਧੰਨਵਾਦ ਸੰਤਾਂ ਮਹੰਤਾਂ ਦੇ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਂਦਿਆਂ ਹੋਇਆਂ ਹਰ ਇੱਕ ਤਰ੍ਹਾਂ ਦੀ ਸਹੂਲਤ ਦਿੰਦੀਆਂ। ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣਾ। ਇਕੱਲਾ ਕੋਈ ਵੱਡਾ ਅੱਜ ਤੱਕ ਹੋ ਨਹੀਂ ਸਕਿਆ ਤੇ ਨਾ ਕੋਈ ਹੋਵੇਗਾ। ਇਸੇ ਕਰਕੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਜਿੰਨਾ ਪ੍ਰਸਾਰ ਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਕਰੇ। ਬਿਨ ਬੋਲਿਆਂ ਸਭ ਕੁਝ ਜਾਣਦਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।